ਸ਼੍ਰੀ ਅਕਾਲ। ਨਿਫਟੀ ਦੇ ਵਿੱਚ ਜੋ ਆਪਾਂ ਟਾਈਮ ਸਾਈਕਲ ਤੁਹਾਨੂੰ ਦੱਸਿਆ ਹੈ 15 ਮਿੰਟ ਦਾ, ਬਹੁਤ ਵੀਰਾਂ ਨੂੰ ਕਨਫਿਊਜ਼ਨ ਆ ਕਿ ਇਹ ਕਿਵੇਂ ਲਗਾਉਣਾ ਹੈ। ਹਰ ਵਾਰੀ ਉਹੀ ਟਾਈਮ ਆਵੇਗਾ, ਕੁਝ ਲੋਕਾਂ ਦਾ ਮੰਨਣਾ ਹੈ ਉਹੀ ਟਾਈਮ ਨਹੀਂ ਆਵੇਗਾ ਹਰ ਵਾਰੀ, ਮਤਲਬ ਕਿ ਟਾਈਮ ਡਿਫਰੈਂਟ ਹੋਵੇਗਾ। ਜੋ ਆਪਾਂ ਟਾਈਮ ਸਾਈਕਲ ਸਟਾਰਟ ਕਰਨ ਦਾ ਤਰੀਕਾ ਦੱਸਿਆ ਵੀਡੀਓ ਦੇ ਵਿੱਚ, ਉਹੀ ਅਪਣਾਉਣਾ ਆ। ਬਾਕੀ ਤੁਸੀਂ ਇਸ ਵੀਡੀਓ ਦੇ ਵਿੱਚ ਜੋ ਆਪਾਂ ਦੱਸਿਆ, ਇਹ ਵੀ ਇੱਥੋਂ ਵੀ ਸ਼ੁਰੂ ਕਰ ਸਕਦੇ ਹੋ। ਜਿਵੇਂ ਆਪਾਂ ਲਾਸਟ ਜੋ ਲਗਾਇਆ ਹੈ ਉਹ 1:30 ਮਿੰਟ 17 ਅਕਤੂਬਰ, ਠੀਕ ਹੈ। ਤੇ ਉਸ ਤੋਂ ਅੱਗੇ ਆਪਾਂ ਮਤਲਬ ਕਿ 43 ਕੈਂਡਲ ਕਾਊਂਟ ਕਰਨੇ ਆ, ਠੀਕ ਹੈ ਜੀ। 43 ਕੈਂਡਲ ਕਾਊਂਟ ਕਰ ਲੈਣੇ ਆ ਤੇ ਉਸ ਤੋਂ ਬਾਅਦ ਆ ਦੂਸਰੀ ਲਾਈਨ ਆਪਣੀ ਉੱਥੇ ਆ ਜਾਵੇਗੀ। ਤੇ ਇਹ ਆਪਾਂ ਕਾਊਂਟ ਕਾਹਦੇ ਨਾਲ ਕਰਦੇ ਆ? ਇਸ ਤਰ੍ਹਾਂ ਵੀ ਆਪਾਂ ਕਾਊਂਟ ਕਰ ਸਕਦੇ ਹਾਂ ਤੇ ਆਪਾਂ ਸਾਈਕਲਿਕ ਲਾਈਨ ਨਾਲ ਇਸ ਨੂੰ ਮੇਜਰ ਕਰ ਸਕਦੇ ਹਾਂ, ਠੀਕ ਹੈ। ਸਾਈਕਲਿਕ ਲਾਈਨ ਤੇ ਜਾ ਕੇ ਆਪਾਂ ਇਸ ਨੂੰ ਮੇਜਰ ਕਰ ਸਕਦੇ ਹਾਂ, ਜੋ ਕਿ ਇੱਥੇ ਪੁਆਇੰਟ ਦਿੱਤਾ ਹੋਇਆ, ਠੀਕ ਹੈ। ਪਹਿਲਾ ਪੁਆਇੰਟ ਆਪਾਂ ਰੱਖਣਾ ਆ 1:30 ਵਜੇ 17 ਅਕਤੂਬਰ ਤੇ ਦੂਜਾ ਪੁਆਇੰਟ ਆਪਣਾ ਹੋਵੇਗਾ 23 ਅਕਤੂਬਰ 10:45 ਦੇ, ਠੀਕ ਹੈ। ਜਦੋਂ ਤੁਸੀਂ ਇਸ ਤਰ੍ਹਾਂ ਲਗਾ ਦੇਵੋਗੇ ਤਾਂ ਸਾਰੇ ਆਉਣ ਵਾਲੇ ਫਿਊਚਰ ਦੇ ਜਿਹੜੇ ਟਾਈਮ ਸਾਈਕਲ ਤੁਹਾਡੇ ਆਪਣੇ ਆਪ ਅਪਲਾਈ ਹੋ ਜਾਣਗੇ। ਇੱਥੇ ਤੁਸੀਂ ਦੇਖ ਸਕਦੇ ਹੋ, ਜੋ ਵੀ ਇਹ ਲਾਈਨਾਂ ਆਉਣਗੀਆਂ, ਇਹ ਆਉਣ ਵਾਲੇ ਫਿਊਚਰ ਦੇ ਆਪਣੇ 15 ਮਿੰਟ ਦੇ ਇੰਪੋਰਟੈਂਟ ਟਾਈਮ ਆ, ਜਿੱਥੇ ਮਾਰਕੀਟ ਦੇ ਵਿੱਚ ਮੂਵ ਆ ਸਕਦਾ। ਟ੍ਰੇਡ ਕਿਵੇਂ ਕਰਨੀ, ਉਹ ਆਪਾਂ ਵੱਡੀ ਵੀਡੀਓ ਦੇ ਵਿੱਚ ਦੱਸਿਆ ਹੋਇਆ, ਤੁਸੀਂ ਉਸ ਨੂੰ ਦੇਖ ਕੇ ਕਰ ਸਕਦੇ ਹੋ। ਜੇ ਪਿੱਛੇ ਵਾਲੇ ਲਗਾਉਣੇ ਆ ਤੇ ਪਹਿਲਾ ਪੁਆਇੰਟ ਤੁਸੀਂ ਇਸ ਜਗ੍ਹਾ ਤੇ ਰੱਖ ਦਿਓ 11 10:45 ਤੇ, ਠੀਕ ਹੈ, 23 ਅਕਤੂਬਰ ਨੂੰ, ਤੇ ਦੂਸਰਾ ਪੁਆਇੰਟ ਇਸ ਸਾਈਡ ਲੈ ਜਾਓ 17 ਅਕਤੂਬਰ 1:30 ਵਜੇ ਤੇ, ਠੀਕ ਹੈ। ਤੇ ਪਿੱਛੇ ਵਾਲੇ ਸਾਰੇ ਜੋ ਪਾਸਟ ਦੇ ਵਿੱਚ ਨਿਕਲ ਚੁੱਕਿਆ ਟਾਈਮ, ਉਹ ਵੀ ਲੱਗ ਜਾਣਗੇ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ, ਬਿਲਕੁਲ ਸਿੰਪਲ ਆ। ਹਰ ਵਾਰੀ ਟਾਈਮ ਡਿਫਰੈਂਟ ਹੋਵੇਗਾ। ਜਿਵੇਂ ਹੁਣ 10:45 ਤੇ ਆ ਰਿਹਾ, ਉਸ ਤੋਂ ਬਾਅਦ ਜੋ ਅਗਲਾ ਆਵੇਗਾ ਉਹ ਆਵੇਗਾ ਆਪਣਾ 27 ਤਰੀਕ ਨੂੰ ਆਲਮੋਸਟ 3 ਵਜੇ ਦੇ ਆਸ-ਪਾਸ, ਠੀਕ ਹੈ, ਮਾਫ ਕਰਨਾ, 24 ਤਰੀਕ ਨੂੰ 3:15 ਮਿੰਟ ਦੇ ਆਸ-ਪਾਸ। ਉਸ ਤੋਂ ਬਾਅਦ ਜੋ ਆਵੇਗਾ 28 ਤਰੀਕ ਨੂੰ 1:30 ਮਿੰਟ। ਇਸ ਤਰ੍ਹਾਂ ਡਿਫਰੈਂਟ ਡਿਫਰੈਂਟ ਟਾਈਮ ਆਉਣਗੇ, ਸੇਮ ਟਾਈਮ ਨਹੀਂ ਆਵੇਗਾ, ਠੀਕ ਹੈ ਜੀ।